ਮੇਰਾ ਭਾਈ ਗਿਆ ਸੀ ਆਪਣੇ ਫਰੈਂਡ ਨੂੰ ਲੈਣ ਜਿੰਮ ਲਈ, ਹਨਾ, ਤੁਸੀਂ ਦੇਖਿਆ ਹੀ ਹੋਏਗਾ ਸਕੂਟਰੀ। ਉੱਥੇ ਇਹਨਾਂ ਨੇ ਮੇਰੇ ਭਾਈ ਨੂੰ ਇਕੱਲੇ ਨੂੰ ਫੜ ਕੇ ਕੁੱਟਿਆ, ਹਨਾ, ਇਹਦਾ ਬੁੱਲ ਬੱਲ ਸਾਰਾ ਕੁਝ ਪਾੜਤਾ।
ਕੀ ਨਾਂ ਤੁਹਾਡੇ ਭਾਈ ਦਾ?
ਮੇਰੇ ਵਿਸ਼ੂ ਆ ਜੀ। ਸਰ, ਜਦੋਂ ਮੈਂ ਸਕੂਟਰੀ ਲੈਣ ਗਈ, ਮੈਂ ਦੋ ਵਾਰੀ ਗਈ, ਮੈਨੂੰ ਕਹਿੰਦੇ ਵੀ ਤੂੰ ਵੜ ਕੇ ਦੇਖ, ਤੇਰਾ ਸਿਰ ਪਾੜ ਦਾਂਗੇ। ਮੈਂ ਜਦੋਂ ਫਿਰ ਤੁਸੀਂ ਪੁਲਿਸ ਵਾਲੇ ਆਏ, ਫਿਰ ਮੈਂ ਨਾ ਚਲੋ ਮੈਂ ਕਿਹਾ ਪੁਲਿਸ ਵਾਲੇ ਆ ਗਏ ਵੀ ਮੈਂ ਸੇਫ ਹੋਊਂਗੀ, ਪਰ ਇਹਨਾਂ ਨੇ ਪੁਲਿਸ ਵਾਲੇ ਸਾਹਮਣੇ ਵੀ ਮੈਨੂੰ ਘੇਰਿਆਗਾ। ਉਹਨਾਂ ਸਾਹਮਣੇ ਇਹਨਾਂ ਨੇ ਮੇਰੇ ਨਾ ਪਿੱਛੋਂ ਦੀ ਐਵੇਂ ਕਮੀਜ਼ ਫੜਿਆਗਾ ਕਿਸੇ ਮੁੰਡੇ ਨੇ, ਹਨਾ। ਮੈਂ ਉਹਨੂੰ ਨਾਲ ਨਾਲ ਬੋਲੀ, ਓਏ ਤੂੰ ਆ ਕੀ ਕਰ ਰਿਹਾਗਾ? ਫਿਰ ਸਰ ਮੇਰੇ ਲਵੇ ਆਏ, ਇਹਨਾਂ ਨੇ ਆ ਕੇ ਨਾ ਸਕੂਟਰੀ ਖੋਲੀ ਇਹਨਾਂ ਨੇ, ਜਿਹੜੇ ਇਹ ਵਾਲੇ।
ਤੇ ਥੱਪੜ ਕਿਹਨੇ ਮਾਰਿਆ?
ਥੱਪੜ ਨਹੀਂ ਮਾਰਿਆ ਸਰ, ਇਹਨੇ ਮੈਨੂੰ ਨਾ ਪਿੱਛੋਂ ਦੀ ਕਮੀਜ਼ ਐ ਫੜ ਲਈ ਵੀ ਸਕੂਟਰੀ ਛੱਡ।
ਪਹਿਲਾਂ ਵੀ ਇੱਥੇ ਲੜਾਈ ਝਗੜਾ?
ਹਾਂ, ਪਹਿਲਾਂ ਬਹੁਤ ਹੁੰਦੀ ਆ ਸਰ ਉਰੇ, ਬਹੁਤ ਨਜਾਇਜ਼ ਹੁੰਦੀ।
ਕਾਰਨ ਕੀ ਹੈ, ਮੇਨ ਕਾਰਨ ਕੀ ਹੈ ਲੜਾਈ?
ਬਸ ਇਹ ਕਹਿੰਦੇ ਨੇ ਵੀ ਸਾਡੇ ਇੱਧਰ ਨਾ ਵੜਨ ਤੇ ਉੱਪਰੋਂ ਨਸ਼ੇ ਪਿੱਛੇ ਬੋਲਦੇ ਨੇ, ਨਾਲੇ ਕੋਈ ਉਰੇ ਨਸ਼ਾ ਨਹੀਂ ਵੇਚਦਾ ਹੈਗਾ, ਬੋਲਦੇ ਨੇ ਇਹ ਸਰ ਸਾਨੂੰ।
ਕੁਝ ਵੀ ਨਹੀਂ ਹੋਈ ਜੀ, ਬਸ ਆ ਕੇ ਕਹਿੰਦੇ ਆ ਉਰੇ ਜਗ੍ਹਾ ਤੇ ਬੈਠੇ ਹੋ ਤੁਸੀਂ, ਐ ਜੀ ਵਾਹ ਹੈ ਜੀ, ਇਹਨਾਂ ਦੇ ਪਿੱਛੇ ਖੋਕਾ ਹੈ ਜੀ, ਐ ਜੀ ਕਹਿੰਦੇ ਸਾਨੂੰ ਜਗ੍ਹਾ ਦਿਓ ਜੀ, ਆਏ ਬੰਨੇ ਅਸੀਂ ਚੁਕਾ ਦਾਂਗੇ। ਕਦੇ ਸਾਨੂੰ ਕਹਿੰਦੇ ਨੇ ਗੋਲੀਆਂ ਭੇਜਦੇ, ਕਦੇ ਕੁਝ ਕਹਿੰਦੇ ਨਹੀਂ। ਜੇ ਸਾਡੇ ਲਵੇ ਕੁਝ ਨਿਕਲਿਆ ਜੀ, ਜੇ ਅਸੀਂ ਇੱਥੇ ਗਲਤ ਕੰਮ ਕਰ ਰਹੇ ਹਾਂ, ਸਾਨੂੰ ਪੁਲਿਸ ਪ੍ਰਸ਼ਾਸਨ ਸਾਨੂੰ ਅਰੈਸਟ ਕਰ ਸਕਦਾ ਜੀ। ਅਸੀਂ ਗਲਤ ਕਰਮ ਜਗ੍ਹਾ ਕਿਸੇ ਦੀ ਨਹੀਂ ਹੈਗੀ ਜੀ, ਇਹ ਜਗ੍ਹਾ ਸਰਕਾਰੀ ਹੈ ਜੀ, ਨਗਰ ਕੌਂਸਲ ਦੀ ਜਗ੍ਹਾ ਹੀ ਹੈ, ਨਾਲੇ ਦੀ ਜਗ੍ਹਾ ਹੀ ਸਾਰੀ।
ਜਗ੍ਹਾ ਕਿਹਦੀ ਹੈ ਜਿੱਥੇ ਖੋਖਾ ਰੱਖਿਆ?
ਇੱਥੇ ਕੂੜਾ ਗਿਰਦਾ ਸੀ ਜੀ, ਅਸੀਂ ਕੂੜਾ ਚੁਕਾਇਆ ਇੱਥੋਂ ਰਾਤੋਂ ਰਾਤ।
ਇਹਰੇ ਕੂੜਾ ਗਿਰਦਾ ਸੀ ਹੈ ਜੀ। ਇਹਨਾਂ ਨੇ ਜੀ ਇਹ ਬੇ ਬੇਨਜਾਇਜ਼ ਖੋਖਾ ਰੱਖਿਆ ਪਿਆ, ਅਸੀਂ ਵੀ ਚੱਕ ਲਾਂਗੇ।
ਹੱਕ ਰੱਖਦੇ ਨੇ।
ਨਾ, ਲੜਾਈ ਕਿਸ ਗੱਲ ਤੋਂ ਸ਼ੁਰੂ ਹੋਈ ਅੱਜ?
ਲ- ਫਾਲਤੂ ਪਹਿਲਾਂ ਤਾਂ ਜੀ ਇੱਥੇ ਅ- ਬਿੰਨੀ ਬਾਬਾ ਜੀ ਨੇ ਜੀ, ਉਹਦੀ ਘਰ ਵਾਲੀ ਨੂੰ ਜੀ ਇਹਨਾਂ ਦੇ ਬੰਦੇ ਨੇ ਜੀ ਛੇੜਖਾਨੀ ਕਰੀ।
ਅੱਜ ਕੀ ਹੋਇਆ?
ਤੂੰ ਰਿਕਸ਼ੇ ਵਾਲਾ, ਤੂੰ ਰਿਕਸ਼ੇ ਵਾਲਾ ਬਣ ਕੇ ਰਹਿ ਹੈ, ਤੂੰ ਧੀਆਂ ਭੈਣਾਂ ਨੂੰ ਛੇੜੇਗਾ, ਉਲਟ ਪੁਲਟ ਬੋਲੇਗਾ ਧੀਆਂ ਭੈਣਾਂ ਨੂੰ।
ਅੱਜ ਸਾਡਾ ਬੰਦਾ ਕੁੱਟਿਆ, ਆਟੋ ਚਲਾਉਂਦਾ ਵਿਚਾਰਾ।
ਅੱਛਾ, ਕਿਸ ਗੱਲ ਤੋਂ ਕੁੱਟਿਆ?
ਪਤਾ ਨਹੀਂ, ਸਵਾਰੀ ਛੱਡੀ ਹੋਣੀ। ਪੈਸੇ ਤਾਂ ਮੰਗੂਗਾ ਹੀ ਅਗਲਾ, ਆਪਦੇ ਪੂਰਾ ਹੀ ਮੰਗੂਗਾ ਸਰ ਜੀ।
ਹਾਂ,
ਉਹ ਲੇਡੀਜ਼ ਕਹਿ ਰਹੀ ਮੈਨੂੰ ਛੇੜਦਾ।
ਹੈ ਦਾ ਪੈਸੇ ਦੇਣ ਦੀ ਮਾਰੀ ਅੱਜ ਸਾਡਾ ਬੰਦਾ ਕੁੱਟਿਆ।
ਕਹਿੰਦੇ ਇੱਟਾਂ ਰੋੜਾ ਕੀ ਤਾਂ ਚੱਲੇ ਨੇ।
ਕਦ ਦੀ ਤਿਆਰੀ ਕਰ ਰੱਖੀ ਸੀ ਇਹਨਾਂ ਨੂੰ ਸਾਨੂੰ ਕੁੱਟਣ ਵਾਸਤੇ ਵੀ ਅੱਜ ਹਮਲਾ ਪਾਵਾਂਗੇ ਸਾਰਿਆਂ ਤੇ।
ਨਾ, ਇੱਕ ਘੰਟਾ ਹੋ ਗਿਆ ਲਗਾਤਾਰ ਇੱਟਾਂ ਇਸੇ ਕੰਮ ਨੂੰ ਚੱਲੀਆਂ।
ਉਹਨਾਂ ਨੇ ਚਲਾਈਆਂ ਨੇ।
ਇਹ ਮਹੀਨੇ ਤੋਂ ਚੱਲ ਰਹੀਆਂ ਨੇ ਜੀ।
ਪੁੱਛਦੇ ਨੇ ਅੱਡਾ ਚੁਕਵਾਓ ਸਬਜ਼ੀ ਵਾਲਾ, ਸਾਨੂੰ ਆਂਦੇ ਜਾਂਦਿਆਂ ਨੂੰ ਛੇੜਦੇ ਨੇ ਨਾਲੇ।
ਬਸ ਠੀਕ ਹੈ,
ਜੀ।
ਲੜਾਈ ਝਗੜਾ ਕਿਉਂ ਹੋਇਆ?
ਇਹ ਤਾਂ ਇੱਕ ਤਾਂ ਨਸ਼ਾ ਵੇਚਦੇ ਨੇ ਜੀ ਪੂਰੇ ਖੜ ਖੜ ਕੇ, ਜੇ ਬੰਦੇ ਰੋਕਦੇ ਨੇ ਤਾਂ ਇੱਟਾਂ ਬਰਸਾਉਂਦੇ ਨੇ ਸਾਡੇ ਤੇ।
ਹਾਂ, ਹੂੰ ਹੂੰ। ਅੱਜ ਕੀ ਗੱਲ ਹੋਈ ਆ?
ਇਹੀ ਗੱਲ ਹੈ, ਪਹਿਲਾਂ ਤਾਂ ਉਹ ਬੰਦਾ ਕੁੱਟਿਆ ਟੈਂਪੂ 'ਚ, ਟੈਂਪੂ ਬਾਰੇ ਗੱਲ ਹੋਈ ਸੀ ਜਿਹੜੀ, ਤੇ ਹੁਣ ਜਿਹੜਾ ਗੱਲ ਹੋਈ ਹੈ ਨਸ਼ੇ ਦੀ ਹੈ।
ਹੁਣ ਤੁਸੀਂ ਕੀ ਮੰਗ ਕਰਦੇ ਹੋ? ਕੀ ਹੈ?
ਮੰਗ ਕਰ ਰਹੇ ਆ, ਇੱਕ ਤਾਂ ਉਹ ਰੇਹੜੀ ਚੁਕਾਓ ਸਬਜ਼ੀ ਵਾਲੀ ਆ, ਉੱਥੇ ਧੰਦਾ ਕਰ ਰਹੇ ਨੇ ਉਹ।
ਨਾਲੇ ਫਾਲਤੂ।
ਕੋਈ ਬੰਦਾ ਫਾਲਤੂ ਉਰੇ ਆ ਗਲੀ ਚ ਆਉਣਾ ਨਹੀਂ ਚਾਹੀਦਾ ਜੀ ਸਾਡੇ।
ਕਿੰਨੀ ਕੁ ਦੇਰ ਹੋ ਗਈ ਇੱਟਾਂ ਚੱਲਦਿਆਂ ਨੂੰ?
ਘੰਟਾ ਹੋ ਗਿਆ ਜੀ, ਘੰਟੇ ਤੋਂ ਵੀ ਜ਼ਿਆਦਾ ਹੋ ਗਿਆ, ਡੇਢ ਦੋ ਵਾਂਗੂ ਹੋ ਗਿਆ ਜੀ।
ਰੋਜ਼ ਇੱਟਾਂ ਤਲਵਾਰਾਂ।
ਜੀਣਾ ਹਰਾਮ ਕਰਿਆ ਪਿਆ ਜੀ ਸਾਡਾ ਜਨਾਨੀਆਂ ਦਾ, ਕੰਮ ਕਾਰ ਕਰ ਵਾਧੂ ਹੁੰਦਾ ਜੀ ਉਰੇ।
ਪਹਿਲਾਂ ਵੀ ਲੜਾਈ ਝਗੜਾ ਹੁੰਦਾ?
ਕੋਈ ਦਿਨ ਨਹੀਂ ਹੈਗਾ, ਦੋ ਦਿਨ ਛੱਡ ਕੇ ਤਿੰਨ ਦਿਨ ਛੱਡ ਕੇ ਲੜਾਈ ਹੁੰਦੀ ਹੈ।